ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ ਮੇਰੇ YouTube channel ਤੇ Anhad Gill Vlogs ਤੇ। ਅੱਜ ਆਪਾਂ ਚੱਲੇ ਅਰਮਾਨ ਵੀਰੇ ਦੇ ਦਾਦੀ ਘਰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ। ਹੁਣ ਅਸੀਂ ਹੋ ਗਏ ਰੈਡੀ ਤੇ ਅਸੀਂ ਜਾ ਰਹੇ ਹਾਂ ਸੰਦੀਪ ਦੀਦੀ ਦੀ ਸੱਸ ਘਰ, ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ। ਇੱਧਰ ਦੀਦੀ ਵੀ ਰੈਡੀ ਹੋ ਗਏ ਅਨਹਦ ਵੱਲ ਵੇਖ। ਅੱਜ ਧੁੱਪ ਨਹੀਂ ਲੱਗੀ, ਮੇਰਾ ਇਰਾਦਾ ਸੀ ਬਾਹਰ ਸੈਰ ਕਰਨ ਆਵਾਂਗੇ, ਧੁੱਪ ਘੱਟ ਲੱਗੀ।
ਹੂੰ
ਚੱਲ ਹੁਣ ਅਸੀਂ ਜਾ ਰਹੇ ਹਾਂ ਦੀ ਇੱਧਰ ਮਾਸੀ ਜੀ ਕੇ ਘਰੇ। ਇੱਥੋਂ ਕਿੰਨੀ ਦੂਰ ਦੂਰੀ ਤੇ ਆ ਉਹਨਾਂ ਦਾ ਘਰ ਤੁਹਾਡੇ ਘਰ ਤੋਂ?
ਹੂੰ ਸੱਤ ਅੱਠ ਮਿੰਟ।
ਸੱਤ ਅੱਠ ਮਿੰਟ। ਉਹ ਪਿੰਡ ਦੇ ਵਿੱਚ ਰਹਿੰਦੇ ਨਾ?
ਇੱਥੇ ਪਿੰਡ ਵੀ ਸ਼ਹਿਰ ਹੀ ਹੁੰਦੇ ਆ।
ਉਹੋ ਹੀ ਹੈਗਾ ਤਾਂ ਪਿੰਡ ਹੀ ਆ। ਕਿਹੜਾ ਪਿੰਡ ਆ? ਕਿਹੜੇ ਪਿੰਡ ਜਾ ਰਹੇ ਅਸੀਂ?
ਪਿੰਡ ਜਾ ਰਹੇ ਇੱਥੇ ਆ।
ਠੀਕ ਆ।
ਵੀ
ਅਨਹਦ ਕਿੱਦਾਂ ਫਿਰ?
ਬਹੁਤ ਵਧੀਆ।
ਇੱਧਰ ਹੁਣ ਮੈਂ ਕਿਹਾ ਸੀ ਵਰਿੰਦਰ ਆਊਗੀ, ਪਰ ਵਰਿੰਦਰ ਕੰਮ ਤੇ ਆ, ਉਹਨੇ ਨਹੀਂ ਆਉਣਾ ਹੁਣ ਸਾਡੇ ਨਾਲ।
ਤੈਨੂੰ ਮੈਂ ਹੀ ਵਿਹਲੀ ਲੱਭਣਾ ਜਿੱਥੇ ਕਿਤੇ ਲੱਭਣਾ, ਬਾਕੀ ਸਾਰੇ ਕੰਮ ਤੇ ਲੱਭਣਗੇ ਮੈਨੂੰ ਛੱਡ ਕੇ।
ਸਹੀ ਗੱਲ ਆ। ਚਲੋ
ਫੇਰ ਆ
ਕਰ ਲੈ ਫੋਨ ਫਾਨ
ਚਲੋ,
ਗਏ ਪੱਖੇ,
ਸਾਰਿਆਂ ਨੂੰ।
ਸਾਰਿਆਂ ਨੂੰ ਕਰ ਲੈ ਕਰ ਲੈ
ਪੱਖੇ ਆ ਗਏ ਫੇਰ,
ਕੀ।
ਪੱਖੇ ਆ ਗਏ ਫੇਰ ਮਮਾ।
ਆਹੋ,
ਇਹ ਪੂਰੀ ਜਰਮਨੀ ਨੂੰ ਹਵਾ ਦਿੰਦੇ।
ਇਹ ਪੂਰੇ ਜਰਮਨ ਨੂੰ ਹਵਾ ਦਿੰਦੇ।
ਆਹੋ।
ਸਾਰਿਆਂ ਨੂੰ ਫੋਨ ਕਰ ਲਏ ਅੱਜ ਮੈਂ, ਉਦੋਂ ਦਾ ਟਾਈਮ ਨਹੀਂ ਲੱਗਣ ਦਿਆ। ਸਾਰੇ ਕਹਿੰਦੇ ਬਹੁਤੇ ਬਿਜੀ ਹੋ ਗਏ ਤੁਸੀਂ ਬਾਹਰ ਜਾ ਕੇ। ਮੈਂ ਸਹੀ ਗੱਲ ਹੈ, ਆਪਾਂ ਵੀ ਕਹਿੰਦੇ ਹੁੰਦੇ ਹਾਂ ਬਾਹਰ ਵਾਲੇ ਬਹੁਤੇ ਬਿਜੀ, ਸੱਚੀ ਬੜੇ ਬਿਜੀ ਆ। ਧੁੱਪ ਲੱਗ ਐਂ ਤਾਂ ਧੁੱਪ ਚੜਨ ਦੀ ਹੁੰਦੀ, ਸ਼ਾਮਾਂ ਪੈ ਗਈਆਂ। ਅਸੀਂ ਜਰਮਨ ਦੇ ਪਿੰਡ ਦੇ ਵਿੱਚ ਪਹੁੰਚ ਗਏ ਹਾਂ ਤੇ ਪੈਲੀਆਂ ਵਾ ਦੀਦੀ ਸਾਰੀਆਂ ਹੈਂ?
ਹੂੰ ਪੈਲੀਆਂ ਹੋਣੀਆਂ, ਮੈਨੂੰ ਕੀ ਪਤਾ।
ਹਮ।
ਤੈਨੂੰ ਕੀ ਪਤਾ ਵੀ ਟਰਾਲੀ ਟਰੈਕਟਰ ਵੀ ਲੱਗਾ ਹੀ ਜਾਣਾ।
ਹਾਂ, ਪੈਲੀਆਂ ਹੀ ਆ, ਹੋਰ ਕੀ ਆ।
ਹੂੰ
ਪੈਲੀਆਂ ਕੀ, ਵੈਸੇ ਹੀ ਬੜੀ ਹਰਿਆਲੀ ਬੜੀ ਆਵੇ। ਪਿੰਡ ਦਾ ਨਾਂ ਮੈਂ ਲਿਖਿਆ।
ਹੂੰ ਪਿੰਡ ਦਾ ਨਾਮ।
ਹੂੰ
ਘਰ ਕਿੱਡਾ ਸੋਹਣਾ ਬਣਿਆ ਹੈ।
ਕਿੰਨੇ ਸੋਹਣੇ ਘਰ
ਮੰਮਾ ਨੇ ਬੈਲਟ ਵੀ ਨਹੀਂ ਲਾਈ।
ਜਰਮਨ ਦੇ। ਹਾਂ, ਚੇਤਾ ਭੁੱਲ ਜਾਂਦਾ ਬੈਲਟ ਲਾਉਣ ਦਾ। ਭੈਣ ਨੂੰ
ਮੇਰਾ ਲਾਇਸੈਂਸ ਖਵਾਓਗੀਆਂ, ਹੋਰ ਨਹੀਂ ਕੋਈ ਗੱਲ ਹੈਗੀ।
ਨਹੀਂ ਖਵਾਉਂਦੇ ਸੀ, ਹੁਣ ਚੇਤਾ ਭੁੱਲ ਜਾਂਦਾ। ਨਵੇਂ ਨਵੇਂ ਇੰਡੀਆ ਤੋਂ ਆਏ ਨਾ, ਕੋਈ ਨਹੀਂ। ਘਰ ਕਿੰਨੇ ਸੋਹਣੇ ਸਾਰੇ। ਪਹੁੰਚ ਗਏ। ਬਹੁਤ ਤਗੜੇ ਪਿੰਡ ਜਿਹਾ ਉਹਦਾ ਜਿੱਥੇ ਰਹਿੰਦੇ ਨੇ ਮਾਸੀ ਨੂੰ। ਸਤਿ ਸ਼੍ਰੀ ਅਕਾਲ ਮਾਸੜ ਜੀ, ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਮੇਰਾ ਪੁੱਤ ਕਿੱਡਾ ਵੱਡਾ ਹੋ ਗਿਆ ਹੈ, ਨਿੱਕਾ ਜਿਹਾ ਹੁੰਦਾ ਸੀ ਜਦੋਂ ਵੇਖਿਆ ਮੈਂ। ਹੈਂ, ਪਿਛਲੀ ਵਾਰ ਮੈਂ ਜਦੋਂ ਗਿਆ ਭਾਜੀ ਨੂੰ ਮਿਲਣ,
ਕਿੱਥੇ ਗਏ ਮੰਮੀ, ਕਿੱਥੇ?
ਹਾਂਜੀ, ਇਹ ਮਿਲੀ ਨਹੀਂ ਤੁਹਾਨੂੰ?
ਇਹ ਸਕੂਲ ਸੀ। ਨਹੀਂ, ਉਦੋਂ ਵੀ ਪਹਿਲਾਂ ਇੱਕ ਵਾਰ ਨਹੀਂ ਸੀ ਮਿਲੀ।
ਹਾਂਜੀ ਹਾਂਜੀ। ਮਾਸੀ ਜੀ, ਮਾਸੀ ਜੀ।
ਤੇ ਹੈ ਮਾਸੀ ਜੀ ਤੁਹਾਨੂੰ ਵੇਖਣ ਗਈ ਰਾਹ 'ਚ।
ਅੱਛਾ, ਵੇਟ ਕਰਨ ਦੇ ਸਾਡਾ।
ਮੇਰਾ ਪੁੱਤ ਤੇਰੇ ਜਿੱਡਾ ਹੋ ਗਿਆ ਹੈ,
ਬਾਥਰੂਮ 'ਚ ਆ।
ਮੇਰੇ ਜਿੱਡੀ ਹੋ ਚੱਲੀ।
ਕਿੰਨਾ ਕੁ ਰਹਿ ਗਿਆ? ਇੰਨਾ ਕੁ ਚੱਪਾ ਰਹਿ ਗਿਆ।
ਵੇਟ ਕਰ ਕਰਕੇ ਤਾਂ ਥੱਕ ਗਏ ਆ ਤੇ।
ਸਤਿ ਸ਼੍ਰੀ ਅਕਾਲ।
ਹੋਰ ਸੰਦੀਪ?
ਠੀਕ ਆ।
ਹਾਂਜੀ, ਠੀਕ ਠਾਕ।
ਬਸ ਵਧੀਆ, ਠੀਕ ਠਾਕ।
ਅੱਛਾ,
ਹੂੰ।
ਚਲੋ ਆ ਜਾਓ।
ਮੈਂ ਤੇ ਡਾਕਟਰ ਚ ਗਿਆ ਸੀ, ਮੈਂ ਛੇਤੀ ਆ ਜਾਣਾ, ਬੱਚੇ ਆਉਣਾ, ਤੇ ਬੱਚੇ ਲੇਟ ਹੋ ਗਏ।
ਅੱਛਾ। ਬਸ ਇਦਾਂ ਹੀ, ਤੁਹਾਨੂੰ ਪਤਾ ਹੀ ਆ।
ਦੇ ਭਾਵੇਂ ਮਾਸਟਰ ਹੈਂ, ਮੇਰੇ ਪਾਪਾ ਜੀ ਪੜ੍ਹੇ ਸੀਗੇ ਰਾਜਸਥਾਨ ਵੀ, ਤੇ ਵੱਡਾ ਆਪਣਾ ਵੱਡਾ ਭਰਾ ਵੀ ਉੱਥੇ ਹੀ, ਤੇ ਮੈਂ ਵੀ ਉੱਥੇ ਹੀ।
ਹੂੰ ਇੰਨੀ ਸਵਾਦ ਰੋਟੀ ਬਣਾਈ ਮਾਸੀ ਜੀ ਨੇ, ਸਾਗ ਇੰਡੀਆ ਵਾਲਾ ਸੇਮ ਟੇਸਟ, ਮਜ਼ਾ ਆ ਗਿਆ ਹਨਾ, ਸੇਮ, ਬਹੁਤ ਮਜ਼ਾ ਆਇਆ।
ਉਦੋਂ ਮੈਂ ਵੀ ਉਹਨਾਂ ਕੋਲ ਪੜ੍ਹਿਆ, ਪਰ ਉਦੋਂ ਉਹ ਰਿਟਾਇਰ ਛੇ ਮਹੀਨੇ ਬਾਅਦ ਹੋ ਗਏ ਸੀ।
ਨਹੀਂ ਤਾਂ ਆਪਾਂ ਸਾਗ ਨੂੰ ਮਿਸ ਕਰਨਾ। ਫਿਰ ਆਨੰਦ ਵਰਿੰਦਰ ਕਹਿੰਦੀ ਸਾਡੇ ਘਰ ਆਇਓ, ਅਸੀਂ ਖਵਾਵਾਂਗੇ। ਅਸੀਂ ਖਾ
ਤੇ ਮੈਨੂੰ ਉਹਨੇ ਕਹਿਣਾ,
ਆਹ ਹੋਰ ਮੀਟ ਮਾਂ।
ਲਿਆ, ਬਹੁਤ ਜ਼ਿਆਦਾ ਸਵਾਦ।
ਉਹ ਮੈਂ ਅਹ, ਮਿਲ ਗਿਆ ਤੇ ਮੈਨੂੰ ਉਹਦਾ ਭਰਾ ਵਾ ਮੇਰਾ ਡੌਲਾ ਤੇ ਮੇਰਾ ਇੱਕ ਮਿੰਟ ਹੀ ਚਾਰ ਚਾਰ ਘੰਟੇ, ਪੰਜ ਪੰਜ ਘੰਟੇ, ਦੋ ਪੰਜ ਘੰਟੇ ਕੁੜੀਆਂ ਲਾ ਕੇ ਮੁੰਡਿਆਂ ਨੂੰ ਬਾਹਰ ਆਪਣੇ ਅਸੀਂ ਪੜ੍ਹਦੇ ਸੀਗੇ ਬਾਕੀ ਲਾਈਨ 'ਚ।
ਮਾਸੀ ਜੀ ਉਹਨਾਂ ਦਾ ਘਰ ਇੰਨਾ ਸੋਹਣਾ ਲੱਗਾ ਨਾ। ਬੈੱਡਰੂਮ, ਡਰਾਇੰਗ ਰੂਮ, ਇੱਧਰ ਵੀ ਬੈੱਡਰੂਮ ਆ, ਵਾਸ਼ਰੂਮ ਤੇ ਨਾਲ ਕਿਚਨ ਇਹਨਾਂ ਦੇ।
ਤੇ
ਬਹੁਤ ਸੋਹਣਾ ਫੰਕਸ਼ਨ ਇਹਨਾਂ ਦਾ।
ਉਹ ਇਹੋ ਰਿਸਰਚ ਕਰਦੇ ਵੀ ਇਹ ਕਿਸ ਤਰ੍ਹਾਂ ਹੁੰਦਾ ਅੰਗਰੇਜ਼ੀ ਦਾ, ਅਫਰੀਕਾ ਦਾ
ਕਿੰਨੇ
ਆਨੰਦ ਨੂੰ ਬੜਾ ਮਜ਼ਾ ਆਉਂਦਾ।
ਪਤਾ ਸੀ ਇਹਨਾਂ ਨੂੰ, ਤੇ ਇੰਡੀਆ ਦਾ ਨਹੀਂ ਪਤਾ।
ਚੀਜ਼
ਕੀ
ਲਾਓ ਦਾਲ।
ਲੈਣੀ ਹੈਗੀ, ਲੈ ਦਾਂਗੇ ਤੈਨੂੰ ਵੀ, ਲੈ ਦਾਂਗੇ।
ਹੂੰ ਹੂੰ ਟਾਨੀ ਦਾਲ।
ਕਿੰਨੀ ਸੋਹਣੀ ਨਾ, ਘਰ ਬੜਾ ਸੋਹਣਾ ਨਾ।
ਹੂੰ ਦੇਖੋ, ਪਿਗ ਵੀ ਹੈਗਾ। ਪਿਪੀ ਪਿਪੀ ਪਿਪੀ।
ਪਾਪਾ ਪਿਗ।
ਮੰਮਾ ਨੂੰ ਲਗਾ।
ਅਰਮਾਨ ਛੋਟਾ ਹੁੰਦਾ ਕਿੰਨਾ ਸੋਹਣਾ, ਕਿਊਟ।
ਛੋਟੇ ਹੁੰਦੇ ਦੀ ਇੱਕ ਅਹ, ਬਹੁਤ ਛੋਟਾ ਸੀਗਾ।
ਆ ਵੀ ਅਰਮਾਨ ਦੀ ਫੋਟੋ ਬਾਜੀ ਦੀ, ਆ ਵੀ ਅਰਮਾਨ ਦੀ।
ਉਹ ਵੀ ਪਿੱਛੇ ਵੀ।
ਹਾਂ, ਪਿੱਛੇ ਵੀ ਅਰਮਾਨ ਦੀ। ਉਹ ਭਾਜੀ ਕੁਲਵਿੰਦਰ ਹੁੰਦੇ
ਇਹ ਕੁਲਵਿੰਦਰ ਦੀ ਹੈ ਗੁਰਦੇ ਦਰਬਾਰ ਸਾਹਿਬ।
ਛੋਟੇ ਹੁੰਦੇ।
ਆ ਤੁਰਕੀ ਦੇ ਗਏ ਜਦੋਂ ਸ਼ੁਕਰੀਆ ਫੋਟੋ ਨੇ ਲਈਆਂ ਵਰਿੰਦਰ ਦੀਆਂ ਮਾਮਾ
ਹਾਂਜੀ।
ਅਰਮਾਨ ਵੀਰਾ ਨਹੀਂ ਆ।
ਹਾਂ, ਆ ਵੀ ਜੋੜੀ ਕੌਣ
ਆ ਤੇਰੀ ਆਂਟੀ ਦੀ ਫੋਟੋ ਤਾਂ ਹੁਣ ਵੇਖਣ ਵਾਲਾ।
ਨਹੀਂ ਇਹ। ਇੱਧਰ ਆ ਬਾਲਕੋਨੀ ਇਹਨਾਂ ਦੀ, ਇੱਧਰ ਝੂਲਾ ਵੀ ਲੱਗਾ ਹੀ ਆਨੰਦ ਲੈਣੇ ਉਟੇ, ਪਰ ਉੱਪਰੋਂ ਮੈਨੂੰ ਲੱਗਦਾ ਗਿੱਲਾ ਨਾ ਹੋਵੇ, ਚਾਦਰ ਪਾਈ ਸੁੱਕਣੇ।
ਹੂੰ
ਮੀਂਹ ਆ ਗਿਆ ਸੀ ਤੇ ਕਹਿੰਦੇ ਇੱਥੇ ਪਾਤੀ।
ਵੈਸੇ
ਇੱਧਰ ਮੈਨੂੰ ਲੱਗਦਾ ਮਾਸੜ ਜੀ ਨੇ ਸਬਜ਼ੀਆਂ ਵਗੈਰਾ ਲਾਈਆਂ ਹੋਣੀਆਂ ਇੱਥੇ।
ਝੂਟੇ ਨਹੀਂ ਲਈ ਜਾਂਦੇ, ਮਗਰ ਕੁਛ ਵੱਜਣ ਦਿਆ।
ਬਹੁਤ ਸੋਹਣਾ ਪਿੰਡ ਆ।
ਅੱਜ ਮੰਮਾ ਕੀ ਆ ਮਗਰ ਵੇਖਿਆ?
ਪਿੰਡ ਕਾਹਦਾ, ਸ਼ਹਿਰ ਨੂੰ ਪਿੱਛੇ ਕਰਦਾ ਹਨਾ ਆਨੰਦ? ਆਪਣੇ ਤੇ ਸ਼ਹਿਰ ਇਹੋ ਜਿਹੇ ਆ, ਪਿੰਡਾਂ ਵਰਗੇ।
ਆਪਣਾ ਸ਼ਹਿਰ ਵੀ ਨਹੀਂ ਇਹੋ ਜਿਹੇ,
ਹਾਂ ਕਰ।
ਚੰਡੀਗੜ੍ਹ ਪਿੰਡ ਵਾਂਗੂ ਹਨਾ।
ਹੂੰ, ਚੱਲ ਆ ਜਾ ਅੰਦਰ।
ਮਤਲਬ ਅਰਮਾਨ ਵੀਰੇ ਦੇ ਦਾਦੀ ਦਾ ਘਰ।
ਦਾਦੀ ਦਾ ਘਰ, ਹਾਂ। ਇਹ ਪਿੰਡ ਦੇ ਵਿੱਚ ਰਹਿੰਦੇ, ਇੰਨਾ ਸੋਹਣਾ ਪਿੰਡ ਆ ਨਾ ਇਹ।
ਪਿੰਡ ਕੀ ਸ਼ਹਿਰ ਆ।
ਸ਼ਹਿਰ ਹੀ ਆ, ਪਰ ਆਪਣੇ ਸ਼ਹਿਰ ਵੀ ਮੈਨੂੰ ਲੱਗਦਾ ਇਹ ਤੋਂ ਘੱਟ ਹੀ ਸੋਹਣੇ ਹੋਣੇ ਆ।
ਹਾਂ, ਕਿੱਥੇ ਗਏ?
ਘੁੰਮਣ ਫਿਰਨ ਇੱਥੇ ਕਿਤੇ।
ਘੂਮੀ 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 ਘੂਮੀ।
ਇੱਧਰ ਮੈਨੂੰ ਲੱਗਦਾ ਅਰਮਾਨ ਆ ਗਿਆ ਅਰਿੰਦਰ ਨੂੰ ਲੈ ਕੇ, ਨਹੀਂ ਹੋਰ ਹੀ ਕੋਈ ਆ। ਇੱਧਰ ਇਹਨਾਂ ਦੇ ਗਾਰਡਨ ਜ਼ਿਆਦਾ। ਮੌਸਮ ਵੈਦਰ ਵੀ ਇੰਨਾ ਸੋਹਣਾ, ਇਸ ਦਰਖਤ ਵੀ ਬੜੇ ਵਧੀਆ। ਇੱਥੋਂ ਦਾ ਵੈਦਰ ਵੀ ਬਹੁਤ ਵਧੀਆ ਵਾ। ਇੰਗਲੈਂਡ ਜਿੰਨੀ ਠੰਡ ਨਹੀਂ ਹੈਗੀ ਅਜੇ, ਪਰ ਠੰਡ ਹੋ ਗਈ ਹੈ ਇੱਥੇ, ਪਰ ਇੰਗਲੈਂਡ ਬਹੁਤ ਜ਼ਿਆਦਾ ਸੀ। ਹੁਣ ਵਰਿੰਦਰ ਭੈਣ ਦੀ ਵੇਟ ਕਰਨ ਦੇ, ਉਹਨਾਂ ਨੇ ਵੀ ਇੱਧਰ ਆਉਣਾ ਸੀ। ਉਹਨਾਂ ਨੇ ਵੀ ਬੁਲਾਇਆ ਸੀਗਾ, ਉਹਨਾਂ ਨੂੰ ਵੀ ਬੁਲਾਇਆ ਸੀ। ਉਹ ਕੰਮ ਤੇ ਸੀ, ਕਹਿੰਦੇ ਸੀ ਜੇ ਟਾਈਮ ਲੱਗਾ ਤੇ ਮੈਂ ਆਉਂਗੀ ਜ਼ਰੂਰ ਆਉਣਾ। ਅਰਮਾਨ ਤੇ ਗਿਆ ਲੈਣ, ਵੇਖੋ ਆਉਂਦੀ। ਆ ਗਏ ਵਰਿੰਦਰ ਹੁਣੀ ਵੀ ਇੱਧਰ, ਬੜੇ ਚਿਰਾਂ ਦੀ ਵੇਟ ਕਰਨ ਦੇ। ਆ ਗਏ।
ਹੂੰ।
ਅਰਮਾਨ ਬੜਾ ਟਾਈਮ ਲਾਇਆ, ਔਕਸ ਕਰੋ।
ਇਦਾਂ ਕਰਦੇ।
ਬੜਾ ਟਾਈਮ ਲਾਇਆ ਵਰਿੰਦਰ।
ਕਿੱਦਾਂ, ਕੀ ਹਾਲ ਆ ਮਾਸੀ?
ਵਧੀਆ ਵਧੀਆ, ਤੂੰ ਸੁਣਾ?
ਵਧੀਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਵਧੀਆ। ਬੜਾ ਟਾਈਮ ਲਾਏ, ਮੈਂ ਥੱਲੇ ਸੈਰ ਕਰਦੀ ਤੁਹਾਡੀ ਵੇਟ ਕਰਦੀ ਆਂ।
ਓ ਵਾਹਿਗੁਰੂ।
ਐਂਡ ਗੁੱਡ।
ਆਖੇ ਤਾਂ ਲਹੂ ਮੇਰੇ ਏਦਾਂ ਕਰਕੇ ਜਾ।
ਹੁਣ ਇੱਧਰ ਆ ਗਏ ਦਵਿੰਦਰ ਹੋਣੀ, ਦਵਿੰਦਰ ਹੋਣਾ ਰੋਟੀ ਖਾ ਲਈ ਆ।
ਨਾ ਭਾਈ, ਇਹ ਚਾਰ
ਆਪਣੀ
ਹੁਣ ਇੱਧਰ ਆ ਗਏ ਸਾਡੇ ਵਾਸਤੇ ਬ੍ਰੈਡ ਵਾਲੇ ਪਕੌੜੇ।
ਨਾ ਉਹਨਾਂ ਲਾ ਕੱਟ ਕੇ ਰੱਖਿਆ ਕਰੋ ਹੈ।
ਈਵਨਿੰਗ ਸਨੈਕ।
ਚੱਪਲ ਜਾਵਾਂ, ਵਾਸ਼ਰੂਮ ਜਾਵਾਂ।
ਇੰਡੀਆ 'ਚ ਰਾਤ ਪੈ ਗਈ ਹੋਣੀ, ਬਾਰਾਂ ਵੱਜ ਗਏ ਹੋਣੇ।
ਇੰਡੀਆ 'ਚ ਰਾਤ ਪੈ ਗਈ ਹੋਣੀ। ਨਹੀਂ, ਇੱਕ ਦੋ ਤਿੰਨ, ਹਾਂ ਗਿਆਰਾਂ ਵੱਜ ਗਏ ਹੋਣੇ।
ਮੈਂ ਕਿਹਾ
ਆਜੋ ਵੀ ਚਾਬੀ। ਚਾਬੀ ਕਿੱਥੇ? ਮੇਰੇ ਕੋਲ ਹੈ ਗੱਡੀ ਦੀ।
ਹੁਣ ਤੂੰ ਸਾਡੇ ਨਾਲ ਜਾਣਾ ਘਰੇ ਕਿ ਅਸੀਂ ਤੇਰੇ ਨਾਲ ਜਾਣਾ ਘਰੇ?
ਤੁਸੀਂ ਮੇਰੇ ਨਾਲ ਜਾਣਾ ਘਰੇ।
ਕੱਲ ਕੱਲ ਆਵਾਂਗੇ। ਅਸੀਂ ਨਹੀਂ ਜਾਣਾ, ਤੇਰਾ ਮੁੰਡਾ ਕੁੱਟਦਾ ਬੜਾ।
ਐਵੇਂ ਮੇਰਾ ਮੁੰਡਾ ਕੁੱਟਦਾ, ਮੇਰੇ ਮੁੰਡੇ ਦਾ ਨਾਂ ਲਈ ਜਾਂਦੇ। ਇਹਦਾ ਮੁੰਡਾ ਇੱਕ ਦਿਨ ਅੱਧੀ ਰਾਤ ਨੂੰ ਸੁੱਤਾ ਪਿਆ, ਉਹਨੂੰ ਮੈਂ ਚੁੱਕ ਕੇ ਉੱਪਰ ਖੜਨ ਲੱਗੇ, ਕਹਿੰਦਾ ਹਾਜ਼ਰਾ ਕਿ ਤੇਰੀ ਗੱਲ ਤੇ ਦੰਦੀ ਵੱਢਣੀ।
ਹਾਲੇ ਤੇ
ਮੈਂ ਕਹਿੰਦਾ ਚਪੇੜ ਮਾਰਾਂਗਾ ਸੀ। ਕਹਿੰਦਾ ਫੜ ਫੜ ਕੇ ਮੇਰੀ ਗੱਲ ਕਰੀ ਤੇ ਕਹਿੰਦਾ ਦੰਦੀ ਵੱਢਣੀ ਆ ਤੇਰੀ ਗੱਲ ਤੇ।
ਉਹਦੇ ਬਾਅਦ ਵੀ ਦੇ
ਚੱਲੀ ਜਾਣਾ।
ਮੈਂ ਚੁੱਕੜ ਸੁੱਟਣਾ, ਮੈਂ ਤੈਨੂੰ ਬੰਦ ਰੱਖਣਾ।
ਬੱਚੇ ਨੂੰ।
ਨਹੀਂ ਬੋਲੋ।
ਚੰਗਾ ਮੇਰੇ ਪੁੱਤ, ਇੱਥੇ ਹੀ ਆਪਾਂ ਲੈ ਹੈਂ।
ਹਾਂਜੀ,
ਚੰਗਾ ਜੀ, ਚੰਗਾ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਆ ਜਾਣਾ ਮੰਮੀ ਨੇ।
ਛੱਬੀ ਨਵੰਬਰ ਨੂੰ ਇਹਨੇ ਆ ਜਾਣਾ ਭਾਈ।
ਜਦ ਬਾਅਦ ਤੱਕ ਜਾਂਦੀ ਹਾਂ।
ਚੰਗਾ ਮਾਸੀ।
ਚੰਗਾ ਪੁੱਤ, ਚੱਲ ਮੈਂ ਬਾਹਰ ਚੱਲਦੀ ਹਾਂ ਪੁੱਤ, ਬਾਹਰ ਤੱਕ।
ਚੰਗਾ ਡੈਡੀ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਲੋਲ ਕਹਿਣਾ।
ਹੁਣ ਮਾਸੀ ਜੀ ਨੂੰ ਕਹਿ ਦਈਏ ਬਾਏ ਬਾਏ, ਫਿਰ ਮਿਲਦੇ ਆ।
ਬੰਗਲੌਰ। ਬਾਏ।
ਬਾਏ ਮਾਸੀ ਜੀ, ਸਤਿ ਸ਼੍ਰੀ ਅਕਾਲ।
ਚਲੋ ਓਕੇ ਮੇਰੇ ਪੁੱਤ, ਓਕੇ ਹੈ, ਓਕੇ ਬਾਏ ਮੇਰੇ ਪੁੱਤ, ਓਕੇ।
ਸਤਿ ਸ਼੍ਰੀ ਅਕਾਲ।
ਪਹਿਲੇ ਮੈਂ ਲਾਡੇ ਬਣਾਉਂਗਾ।
ਹੋਰ ਤਾਂ ਦਿਖਣ ਨਹੀਂ ਦਈਆਂ ਹੋਣੀਆਂ ਤੁਸੀਂ ਕਿ ਹੁਣ ਅਸੀਂ ਵਰਿੰਦਰ ਘਰ ਚੱਲੇ ਆ।
ਹੂੰ।
ਕੀ ਆ ਇਹ?
ਬਿਲਡਿੰਗ ਆ।
ਇਦਾਂ ਦੱਸੋ।
ਦਰਿਆ ਦੇ ਲਾਗੇ ਲਾਗੇ ਸਾਰਾ ਕੁਛ।
ਕੱਲ ਆਪਾਂ ਬੜਾ
ਆਨੰਦ, ਸਤਿ ਸ਼੍ਰੀ ਅਕਾਲ। ਆਈ ਮੈਂ ਮੁੰਡੇ ਨੂੰ ਮਿਲੇ ਨਹੀਂ ਉਦੋਂ ਦੇ, ਚੰਗੀ ਤਰ੍ਹਾਂ ਮਿਲ ਆਈਏ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ।
Welcome to Germany ਭਾਈ।
Thank you.